ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। Hidden Hand ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਨਾਲੇ ਅੱਜ ਆਜ਼ਾਦੀ ਦਾ ਸ਼ੁਭ ਦਿਹਾੜਾ ਪੰਦਰਾਂ ਅਗਸਤ ਆ, ਅੱਜ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ। ਮੈਂ ਸਾਰੇ ਆਪਦੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਚਾਹੁੰਦਾ। ਸਾਰਿਆਂ ਨੂੰ ਆਜ਼ਾਦੀ ਦਿਵਸ ਬਹੁਤ ਬਹੁਤ ਮੁਬਾਰਕ ਹੋਵੇ। ਅੱਜ ਸਵੇਰੇ ਆਜ਼ਾਦੀ ਦੇ ਦਿਹਾੜੇ ਤੇ ਲਾਲ ਕਿਲ੍ਹੇ ਤੋਂ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਹਮੇਸ਼ਾ ਤਿਰੰਗਾ ਝੰਡਾ ਫਹਿਰਾਉਂਦੇ ਆ, ਪਰੰਪਰਾ ਚੱਲੀ ਆ ਰਹੀ ਹੈ। ਉਸ ਤੋਂ ਬਾਅਦ ਉਹਨਾਂ ਨੇ ਭਾਸ਼ਣ ਵੀ ਕਰਨਾ ਹੁੰਦਾ ਹੈ। ਭਾਸ਼ਣ ਦਾ ਮਤਲਬ ਇਹ ਹੁੰਦਾ ਹੈ, ਉਸ ਲਾਲ ਕਿਲ੍ਹੇ ਦੀ ਜਿਹੜੀ ਫਸੀਲ ਹੈ ਉਹ ਤੋਂ ਪ੍ਰਧਾਨ ਮੰਤਰੀ ਨੇ ਰਾਸ਼ਟਰ ਨੂੰ ਸੰਬੋਧਨ ਕਰਨਾ ਹੁੰਦਾ ਕਿ ਅਸੀਂ, ਸਾਡੀ ਸਰਕਾਰ ਜਿਹੜੀ ਹੈ ਉਹ ਹਿੰਦੁਸਤਾਨ ਦੇ ਲੋਕਾਂ ਲਈ, ਦੇਸ਼ ਵਾਸੀਆਂ ਲਈ ਕੀ ਕੁਛ ਕਰਨ ਜਾ ਰਹੀ ਹੈ ਤੇ ਕੀ ਕੁਛ ਕਰ ਰਹੀ ਹੈ। ਪਰ ਮੈਂ ਸਦਕੇ ਜਾਵਾਂ ਸਾਡੇ ਪ੍ਰਧਾਨ ਮੰਤਰੀ ਜੀ ਦੇ, ਉਹਨਾਂ ਨੇ ਅੱਜ ਕੋਈ ਪੌਣੇ ਦੋ ਘੰਟੇ ਦਾ ਭਾਸ਼ਣ ਕੀਤਾ। ਵੈਸੇ ਅੱਗੇ ਉਹ ਪਝੱਤਰ ਕੁ ਮਿੰਟ ਦਾ ਭਾਸ਼ਣ ਕਰਦੇ ਹੁੰਦੇ ਨੇ, ਇਸ ਵਾਰ ਪਤਾ ਨਹੀਂ ਪੌਣੇ ਦੋ ਘੰਟਿਆਂ ਦਾ ਕਿਉਂ ਕਰਤਾ, ਪਤਾ ਨਹੀਂ। ਮੈਨੂੰ ਲੱਗਦਾ ਉਹਨਾਂ ਨੂੰ ਲੱਗਿਆ ਅਗਲੀ ਵਾਰੀ ਪਤਾ ਨਹੀਂ ਮੈਂ ਭਾਸ਼ਣ ਦੇ ਪਾਊਂਗਾ ਕਿ ਨਹੀਂ ਦੇ ਪਾਊਂਗਾ, ਵੀ ਅੱਜ ਹੀ ਮੈਂ ਇਹਦਾ ਭਾਂਗਾ ਟੋਟਾ ਕੱਢ ਦਿਆਂ। ਭਾਸ਼ਣ ਬਹੁਤ ਲੰਬਾ ਕਰਤਾ ਉਹਨਾਂ ਨੇ। ਆਪਦੇ ਭਾਸ਼ਣ ਦੇ ਵਿੱਚ ਬਹੁਤ ਗੱਲਾਂ ਕਹੀਆਂ, ਜਿਹਦੇ ਚੋਂ ਮਤਲਬ ਉਹਨਾਂ ਨੇ ਇੱਕ ਬੜੀ ਅਹਿਮ ਗੱਲ ਕਹੀ, ਪਰ ਉਹ ਆਪਣੀ ਗੱਲ ਫਿਰ ਆਪ ਹੀ ਕੱਟਤੀ ਤਿੰਨ ਕੁ ਮਿੰਟ ਬਾਅਦ। ਉਹਨਾਂ ਨੇ ਜੀ ਕਿਹਾ ਕਿ ਸਾਨੂੰ ਦੂਜੇ ਦੀ ਲਕੀਰ ਛੋਟੀ ਕਰਨ ਨਾਲੋਂ ਆਪਣੀ ਲਕੀਰ ਵੱਡੀ ਕਰਨੀ ਚਾਹੀਦੀ ਹੈ।
ਬਹੁਤ ਵਧੀਆ ਗੱਲ ਹੈ ਜੀ।
ਬਹੁਤ ਵਧੀਆ ਗੱਲ ਕੀਤੀ, ਪਰ ਤਿੰਨ ਕੁ ਮਿੰਟ ਬਾਅਦ ਹੀ ਉਹ ਕਹਿਣ ਲੱਗ ਗਏ ਜੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਦੇਸ਼ ਦੇ ਵਿੱਚ ਇੱਕ ਪਾਪ ਹੋਇਆ ਜੀ, ਉਹ ਐਮਰਜੈਂਸੀ ਲਾਈ ਇੱਕ ਪਾਰਟੀ ਨੇ, ਜਾਣੀ ਕਿ ਦੂਜੀ ਦੀ ਲਕੀਰ ਛੋਟੀ ਕਰਨੀ ਚਾਲੂ ਕਰਤੀ। ਮਤਲਬ ਜਿਨ੍ਹਾਂ ਨੇ ਕੀ ਐਮਰਜੈਂਸੀ ਲਾਈ ਸੀ ਆਪਦੀ ਲਕੀਰ ਵੱਡੀ ਕਰਨ ਦੀ ਥਾਂ ਤੇ। ਉਹ ਤੁਸੀਂ ਪੰਜਾਹ ਸਾਲ ਪੁਰਾਣੀਆਂ ਗੱਲਾਂ ਲਾਲ ਕਿਲ੍ਹੇ ਦੀ ਫਸੀਲ ਤੋਂ ਉਹ ਕਿਉਂ ਅੱਜ ਸੁਣਾਈ ਜਾਂਦੇ ਹੋ? ਤੁਸੀਂ ਆਪਦੇ ਫਿਊਚਰ ਦੀ ਗੱਲ ਦੱਸੋ, ਤੁਸੀਂ ਕੀ ਕਰਨਾ, ਤੁਸੀਂ ਹੋਰ ਹੀ ਪਾਸੇ ਤੁਰ ਪਏ ਹੋ। ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨੇ ਗੱਲਾਂ ਤਾਂ ਬਹੁਤ ਕੀਤੀਆਂ ਨੇ, ਤੇ ਮਤਲਬ ਮੈਂ ਤਾਂ ਪ੍ਰਧਾਨ ਮੰਤਰੀ ਨੂੰ ਮਤਲਬ ਇੱਕ ਸੌ ਚਾਲੀ ਕਰੋੜ ਦੀ ਸਾਡੀ ਆਬਾਦੀ ਹੈ ਸਾਡੇ ਮੁਲਕ ਦੀ, ਤੇ ਆਜ਼ਾਦ ਹੋਇਆਂ ਨੂੰ ਸਾਨੂੰ ਉਣਾਸੀ ਸਾਲ ਹੋ ਗਏ, ਪਰ ਮੈਨੂੰ ਲੱਗਿਆ ਅੱਜ ਸਾਡੇ ਪ੍ਰਧਾਨ ਮੰਤਰੀ ਜੀ ਗੁਲਾਮ ਹੀ ਨੇ।
ਹਾਂਜੀ।
ਉਹ ਗੁਲਾਮ ਕਿਉਂ ਨੇ? ਉਹ ਗੁਲਾਮ ਟਰੰਪ ਦੇ ਗੁਲਾਮ ਨੇ।
ਮੈਨੂੰ ਲੱਗਿਆ ਸੀ ਅੱਜ ਬੜਾ ਸ਼ਾਨਦਾਰ ਮੌਕਾ ਪ੍ਰਧਾਨ ਮੰਤਰੀ ਕੋਲੇ, ਹਲੇ ਤੱਕ ਤਾਂ ਚਲੋ ਉਹਨਾਂ ਨੇ ਟਰੰਪ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਅੱਜ ਸ਼ਾਇਦ ਮੈਨੂੰ ਲੱਗਿਆ ਵੀ ਅੱਜ ਸ਼ਾਇਦ ਬਚਾ ਕੇ ਰੱਖਿਆ ਉਹਨਾਂ ਨੇ ਵੀ ਲਾਲ ਕਿਲੇ ਤੋਂ ਅੱਜ ਟਰੰਪ ਨੂੰ ਜਵਾਬ ਦੇਣਗੇ ਵੀ ਟਰੰਪ ਸਾਹਿਬ ਤੁਸੀਂ ਝੂਠ ਬੋਲ ਰਹੇ ਹੋ, ਪਰ ਨਹੀਂ, ਉਹਨਾਂ ਨੂੰ ਅੱਜ ਮੈਨੂੰ ਐਂ ਲੱਗਿਆ ਵੀ ਪ੍ਰਧਾਨ ਮੰਤਰੀ ਸਾਡਾ ਹਲੇ ਗੁਲਾਮੀ 'ਚ ਹੀ ਹੈ।
ਹੂੰ
ਅਸੀਂ ਜ਼ਰੂਰ ਆਜ਼ਾਦ ਹੋ ਗਏ ਉਨਾਸੀ ਸਾਲ ਪਹਿਲਾਂ, ਪਰ ਮੁਲਕ ਦਾ ਪ੍ਰਧਾਨ ਮੰਤਰੀ ਮੈਨੂੰ ਅੱਜ ਵੀ ਲੱਗਿਆ ਕਿ ਗੁਲਾਮ ਹੀ ਆ, ਉਹਨੂੰ ਟਰੰਪ ਨੂੰ ਜਵਾਬ ਨਹੀਂ ਦਿੱਤਾ ਗਿਆ।
ਹੂੰ
ਪ੍ਰਧਾਨ ਮੰਤਰੀ ਜੀ, ਤੁਹਾਡੇ ਪਿੱਛੇ ਇੱਕ ਸੌ ਚਾਲੀ ਕਰੋੜ ਲੋਕ ਖੜੇ ਆ, ਇੱਕ ਸੌ ਚਾਲੀ ਕਰੋੜ ਲੋਕ ਤੁਹਾਡੇ ਮਗਰ ਤੁਹਾਡੀ ਪਿੱਠ ਤੇ ਨੇ, ਪਰ ਤੁਸੀਂ ਅੱਜ ਫਿਰ ਵੀ ਜਵਾਬ ਨਹੀਂ ਦੇ ਸਕੇ। ਤੁਸੀਂ ਅੱਜ ਵੀ ਮਤਲਬ ਜਿਹੜੀਆਂ ਆਪਣੀ ਵਿਰੋਧੀ ਪਾਰਟੀ ਨੂੰ ਵੀ ਭੰਡਣ ਦਾ ਕੰਮ ਕੀਤਾ ਲਾਲ ਕਿਲੇ ਤੋਂ, ਹੋਰ ਤੁਸੀਂ ਕੋਈ ਤੀਰ ਨਹੀਂ ਮਾਰਿਆ। ਹਾਂ, ਇੱਕ ਗੱਲ ਜ਼ਰੂਰ ਪ੍ਰਧਾਨ ਮੰਤਰੀ ਨੇ ਸਾਰੇ ਭਾਸ਼ਣ ਦੇ ਵਿੱਚ ਕਹੀ ਹੈ ਕਿ ਮੈਂ ਦੀਵਾਲੀ ਤੇ ਸਾਰਿਆਂ ਨੂੰ ਬਹੁਤ ਵੱਡਾ ਤੋਹਫਾ ਦੇਣ ਜਾ ਰਿਹਾ।
ਕੀ ਬਾਤ ਹੈ ਜੀ।
ਉਹ ਤੋਹਫਾ ਕੀ ਹੈ ਜੀ? ਉਹ ਕਹਿੰਦੇ ਆ ਕਿ ਮੈਂ ਜੀ ਇਹਦੇ ਤੇ ਦੀਵਾਲੀ ਤੇ ਜੀ ਐਸ ਟੀ ਘਟਾ ਦੂੰਗਾ, ਵੀ ਜਿਹਦੇ ਕਰਕੇ ਕੁਛ ਲੋਕਾਂ ਨੂੰ ਸਮਾਨ ਸਸਤਾ ਮਿਲਣ ਦੀ ਉਮੀਦ ਲੱਗਦੀ ਆ। ਪਰ ਦੇਖੋ ਹੁਣ ਦੀਵਾਲੀ ਆਊਗੀ ਤਾਂ ਪਤਾ ਲੱਗੂਗਾ। ਪ੍ਰਧਾਨ ਮੰਤਰੀ ਜੀ ਨੇ ਫਿਰ ਭਾਸ਼ਣ ਦੇ ਵਿੱਚ ਕਿਹਾ ਕਿ ਅਸੀਂ ਸਾਡੀ ਇੱਛਾ ਹੈ ਕਿ ਸਾਡਾ ਵੀ ਆਪਦਾ, ਕਿਉਂਕਿ ਇਹ I T ਦਾ ਯੁੱਗ ਹੈ,
ਹੂੰ
ਟੈਕਨੋਲੋਜੀ ਦਾ ਯੁੱਗ ਹੈ ਇਹ, ਵੀ ਸਾਡਾ ਵੀ ਆਪਦਾ ਸਪੇਸ ਸਟੇਸ਼ਨ ਹੋਵੇ ਜਿਵੇਂ ਕਿ ਬਾਕੀ ਮੁਲਕਾਂ ਦੇ ਆ, ਵੱਡੇ ਮੁਲਕਾਂ ਦੇ ਆ।
ਬਿਲਕੁਲ ਜੀ। ਹੂੰ ਹੂੰ
ਪ੍ਰਧਾਨ ਮੰਤਰੀ ਜੀ ਨੇ ਆਪਦੀ ਤਕਰੀਰ ਦੇ ਵਿੱਚ ਇਹ ਵੀ ਕਿਹਾ ਕਿ ਅਸੀਂ ਮਤਲਬ ਚਾਹੁੰਦੇ ਹਾਂ ਕਿ ਅਸੀਂ ਵੀ ਆਪਦੇ ਹਿੰਦੁਸਤਾਨ ਦੇ ਵਿੱਚ ਲੜਾਕੂ ਜਹਾਜ਼ਾਂ ਦਾ ਜੈਟ ਇੰਜਨ ਅਸੀਂ ਆਪਦਾ ਤਿਆਰ ਕਰੀਏ, ਮੈਨੂਫੈਕਚਰਿੰਗ ਕਰੀਏ।
ਮੈਨੂਫੈਕਚਰ ਕਰੀਏ।
ਬੜੀ ਵਧੀਆ ਗੱਲ ਹੈ।
ਬਹੁਤ ਬਹੁਤ ਵਧੀਆ ਗੱਲ ਹੈ।
ਮੈਂ ਪ੍ਰਧਾਨ ਮੰਤਰੀ ਜੀ ਨੂੰ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ, ਪ੍ਰਧਾਨ ਮੰਤਰੀ ਜੀ, ਤੁਸੀਂ ਲੁਧਿਆਣੇ ਦੇ ਤੀਹ ਗ੍ਰਾਮ ਗੜੀਏ ਉਹਨਾਂ ਨੂੰ ਪੂਰਾ ਖੁੱਲ੍ਹਾ ਫੰਡ ਦੇ ਦਿਓ ਤੇ ਖੁੱਲ੍ਹੀ ਛੂਟ ਦੇ ਦਿਓ, ਉਹ ਸੱਠ ਦਿਨਾਂ 'ਚ ਹੀ ਬਣਾ ਕੇ ਤੁਹਾਨੂੰ ਜਹਾਜ਼, ਸਣੇ ਜਹਾਜ਼, ਜੈਟ ਤੇ ਜੈਟ ਇੰਜਣ ਤੁਹਾਡੇ ਹਵਾਲੇ ਕਰ ਦੇਣਗੇ।
ਛੁੱਟੀ ਦੇ ਦਿਓ। ਬਿਲਕੁਲ ਬਿਲਕੁਲ
ਤੁਹਾਨੂੰ ਆਪਦੇ ਐਵੇਂ ਟੱਕਰਾਂ ਟੁੱਕਰਾਂ ਮਾਰਨ ਦੀ ਲੋੜ ਨਹੀਂ, ਕਿਉਂਕਿ ਅਸੀਂ ਲੁਧਿਆਣੇ ਰਹਿੰਦੇ ਹਾਂ, ਅਸੀਂ ਸਾਰਾ ਕੁਛ ਜਾਣਦੇ ਹਾਂ।
ਹਾਂ
ਸਾਨੂੰ ਪਤਾ ਵੀ ਸਾਡੇ ਲੁਧਿਆਣੇ ਦੇ ਜਿਹੜੇ ਮਤਲਬ ਇੱਥੇ ਤੁਸੀਂ ਮਤਲਬ ਜਿਹੜੇ ਮਤਲਬ ਰਾਮਗੜੀਆ ਭਾਈਚਾਰੇ ਦੇ ਨੇ ਲੋਕ ਨੇ, ਇਹਨਾਂ ਨੂੰ ਤੁਸੀਂ ਰੱਬ ਦਿਖਾ ਦਿਓ, ਮੈਂ ਕਹਿੰਦਾ ਰੱਬ ਬਣਾ ਦੇਣ।
ਹਾਂ, ਬੋਰਨ ਇੰਜੀਨੀਅਰ ਨੇ ਜੀ।
ਇਹ ਤਾਂ ਹਾਂ ਬੋਰਨ ਇੰਜੀਨੀਅਰ ਨੇ ਇਹ। ਇਹ ਤਾਂ ਜਹਾਜ਼ ਜਹੂਜ ਜੈਟ ਜੁੱਟ ਦਾ ਇੰਜਣ ਦਾ ਇੱਕ ਬਹੁਤ ਛੋਟੀ ਜਿਹੀ ਚੀਜ਼ ਹੈ।
ਹੂੰ
ਇਹ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਮਤਲਬ ਬੜੀ ਛੇਤੀ ਪੂਰਾ ਹੋ ਸਕਦਾ ਜੇ ਕਿਤੇ ਪ੍ਰਧਾਨ ਮੰਤਰੀ ਜੀ ਸਾਡੇ ਇੱਥੇ ਲੁਧਿਆਣੇ ਦੇ ਮਤਲਬ ਇਹਨਾਂ ਨੂੰ ਮੌਕਾ ਦੇਣ, ਬੋਰਨ ਟੂ ਇੰਜੀਨੀਅਰ ਨੇ ਜਿਹੜੇ, ਉਹਨਾਂ ਨੂੰ ਮੌਕਾ ਦੇਣ।
ਹੂੰ ਬਿਲਕੁਲ।
ਇਹ ਤੀਹ ਕੁ ਲੈ ਜਾਓ ਇੱਥੋਂ ਇਕੱਠੇ ਕਰਕੇ, ਸੱਠ ਦਿਨਾਂ 'ਚ ਹੀ ਤੁਹਾਨੂੰ ਇਹ ਸਣੇ ਜਹਾਜ਼ ਤੇ ਇੰਜਣ ਬਣਾ ਕੇ ਤੁਹਾਡੇ ਹਵਾਲੇ ਕਰ ਦੇਣਗੇ।
ਹੂੰ ਦਸ ਕੁ ਲੈ ਜਾਣ ਪੁਰਾਣੇ ਬਾਬੇ, ਦਸ ਕੁ ਲੈ ਜਾਣ ਨਵੇਂ ਯੁੱਗ ਦੇ।
ਬਸ ਜੀ, ਇਹ ਮਤਲਬ ਪ੍ਰਧਾਨ ਮੰਤਰੀ ਜੀ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਉਹਨਾਂ ਨੇ ਕੀਤੀਆਂ ਨੇ ਆਪਣੀ ਤਕਰੀਰ 'ਚ। ਪੌਣੇ ਦੋ ਘੰਟੇ ਦਾ ਭਾਸ਼ਣ, ਤੁਸੀਂ ਸੋਚ ਸਕਦੇ ਹੋ, ਬੜਾ ਵੱਡਾ ਭਾਸ਼ਣ ਦਿੱਤਾ ਉਹਨਾਂ ਨੇ। ਤੇ ਉਸ
ਅੱਗੇ ਤਾਂ ਕਦੇ ਵੀ ਨਹੀਂ ਦਿੱਤਾ ਉਹਨਾਂ ਨੇ ਏਡਾ ਵੱਡਾ ਭਾਸ਼ਣ ਤਾਂ ਵੈਸੇ।
ਨਹੀਂ ਜੀ ਨਹੀਂ, ਇੱਕੋ ਹੋਰ ਬੜੀਆਂ ਗੱਲਾਂ ਕਹੀਆਂ ਉਹਨਾਂ ਨੇ।
ਹੂੰ
ਕਲੀਨ ਐਨਰਜੀ ਤੇ ਕੀਤੀ ਹੈ ਜੀ ਵੀ ਸਾਡਾ ਦੋ ਹਜ਼ਾਰ ਤੀਹ ਤੱਕ ਅਸੀਂ ਕਲੀਨ ਐਨਰਜੀ ਵੱਲ ਜਾ ਰਹੇ ਹਾਂ, ਸੈਮੀ ਕੰਡਕਟਰ ਤੇ ਅਸੀਂ ਕੰਮ ਕਰ ਰਹੇ ਹਾਂ।
ਹੂੰ
ਦੱਸੋ ਇੱਕ ਸੈਮੀ ਕੰਡਕਟਰ ਕੀ ਹੁੰਦਾ ਜੀ? ਸੈਮੀ ਕੰਡਕਟਰ ਨਾਂ ਬਹੁਤ ਵੱਡਾ ਹੈ, ਪਰ ਸੈਮੀ ਕੰਡਕਟਰ ਕਹਿੰਦੇ ਕਿਹਨੂੰ ਆ?
ਹੂੰ
ਚਿੱਪ ਨੂੰ ਕਹਿੰਦੇ ਆ।
ਚਿੱਪ ਨੂੰ।
ਸਾਡੇ ਮੁਲਕ 'ਚ ਹਲੇ ਉਹ ਵੀ ਨਹੀਂ ਬਣਦਾ,
ਹੂੰ ਚਾਈਨਾ ਤੋਂ ਹੀ ਆਉਂਦਾ।
ਉਹ ਵੀ ਸਾਰਾ ਬਾਹਰੋਂ ਆਉਂਦਾ। ਉਹ ਵੀ ਮੈਂ ਕਹਿੰਦਾ ਤੁਸੀਂ ਲੁਧਿਆਣੇ ਵਾਲਿਆਂ ਨੂੰ ਮੌਕਾ ਦੇ ਕੇ ਦੇਖੋ, ਉਹ ਵੀ ਬਣਾ ਦੇਣਗੇ ਇਹ, ਹਾਂ ਚੱਕ ਦੇਣਗੇ ਫੱਟੇ।
ਹੂੰ ਚੱਕ ਦੇਣਗੇ ਫੱਟੇ।
ਤੇ ਤੁਸੀਂ ਮਤਲਬ ਗੱਲਾਂ ਹੋਰ ਵੀ ਬਹੁਤ ਪ੍ਰਧਾਨ ਮੰਤਰੀ ਜੀ ਨੇ, ਮਤਲਬ ਇੱਕ ਉਹਨਾਂ ਨੇ ਕ੍ਰਿਟੀਕਲ ਮਿਨਰਲ ਤੇ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ, ਤੇ ਆਧੁਨਿਕ ਈਕੋਸਿਸਟਮ ਵੀ ਅਸੀਂ ਕਹਿੰਦੇ ਤਿਆਰ ਕਰ ਰਹੇ ਹਾਂ। ਖਾਸੀਆਂ ਮਤਲਬ ਗੱਲਾਂ ਉਹਨਾਂ ਨੇ ਮਤਲਬ ਆਪਦੇ ਭਾਸ਼ਣ ਦੇ ਵਿੱਚ ਲੋਕਾਂ ਨੂੰ ਕਹੀਆਂ। ਪਰ ਇੱਕ ਗੱਲ ਮੈਨੂੰ ਜਿਹੜੀ ਉਹ ਬਹੁਤ ਮਾੜੀ ਲੱਗੀ, ਜਿਹੜੀ ਉਹਨਾਂ ਨੇ ਲਾਲ ਕਿਲੇ ਦੀ ਫਸੀਲ ਤੋਂ ਇੱਕ ਲਫ਼ਜ਼ ਪਾਪ, ਨੀਚ, ਇਹ ਦੋ ਲਫ਼ਜ਼ ਯੂਜ਼ ਕੀਤੇ ਨੇ ਵੀ ਨੀਚ ਲੋਕਾਂ ਨੇ ਇੱਕ ਪਾਪ ਕੀਤਾ ਪੰਜਾਹ ਸਾਲ ਪਹਿਲਾਂ। ਇਹ ਪ੍ਰਧਾਨ ਮੰਤਰੀ ਦੇ ਲੈਵਲ ਦੇ ਸ਼ੋਭਾ, ਨਾਲੇ ਉਹ ਵੀ ਲਾਲ ਕਿਲੇ ਤੋਂ ਯਾਰ, ਉਹ ਲਾਲ ਕਿਲੇ ਤੋਂ ਤੁਸੀਂ ਇਹ ਗੱਲਾਂ ਕਰ ਰਹੇ ਹੋ।
ਮੂੰਹ 'ਚ ਸ਼ੋਭਾ ਨਹੀਂ ਦਿੰਦਾ। ਹੂੰ ਹੂੰ
ਇਹ ਗੱਲਾਂ ਤੁਹਾਨੂੰ ਪ੍ਰਧਾਨ ਮੰਤਰੀ ਜੀ ਸ਼ੋਭਾ ਨਹੀਂ ਦਿੰਦੀਆਂ। ਤੁਸੀਂ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਨੁਮਾਇੰਦੇ ਹੋ, ਤੁਸੀਂ ਆਪ ਸਾਰੇ ਲੋਕਾਂ ਨੇ ਤੁਹਾਡੇ ਤੇ ਆਸਥਾ ਪ੍ਰਗਟ ਕੀਤੀ ਹੈ। ਪਰ ਹੁਣ ਤੁਸੀਂ ਪਤਾ ਨਹੀਂ, ਮੈਨੂੰ ਲੱਗਦਾ ਹੁਣ ਤੁਹਾਡੇ ਮਨ 'ਚ ਡਰ ਬਹਿ ਗਿਆ ਜਿਹੜਾ ਉਹ ਰਾਹੁਲ ਗਾਂਧੀ ਨੇ ਆਪਦਾ ਚੱਕਿਆ ਜਿਹੜਾ ਵੀ ਜਿਹੜਾ ਵੋਟਾਂ ਵੋਟਾਂ ਦੇ ਵਿੱਚ ਹੇਰਾਫੇਰੀ ਹੁੰਦੀ ਆ ਜਾਂ ਜੋ ਵੀ ਹੁੰਦਾ, ਉਹਦੇ ਕਰਕੇ ਪਤਾ ਨਹੀਂ ਪ੍ਰਧਾਨ ਮੰਤਰੀ ਹੁਣ ਥੋੜ੍ਹਾ ਜਿਹਾ ਡਰ ਸੀਗਾ ਉਹਦੇ ਮਨ ਦੇ ਵਿੱਚ।
ਹੂੰ
ਹੁਣ ਤੁਹਾਨੂੰ ਹੋਰ ਦੱਸਦਾ ਜੀ, ਪਰਸੋਂ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ
ਹਾਂਜੀ
ਰਾਹੁਲ ਗਾਂਧੀ ਬਹੁਤ ਦੇਰ ਦਾ ਰੌਲਾ ਪਾ ਰਿਹਾ ਵੀ ਜਿਹੜੀਆਂ ਵੋਟ ਈਵੀਐਮ ਮਸ਼ੀਨਾਂ ਨੇ ਇਹਦੇ ਵਿੱਚ ਵੀ ਘਪਲਾ ਹੁੰਦਾ, ਵੋਟਾਂ 'ਚ ਵੀ ਘਪਲਾ ਹੁੰਦਾ।
ਹਾਂਜੀ ਹੂੰ
ਪਰਸੋਂ ਦੋਨੇ ਚੀਜ਼ਾਂ ਸੁਪਰੀਮ ਕੋਰਟ ਦੇ ਵਿੱਚ ਸਾਬਤ ਕਰਤੀ।
ਸਾਬਤ ਕਰਤੀ।
ਉਹ ਕੀ ਹੋਇਆ ਜੀ, ਇੱਕ ਕੋਈ ਨਾ ਜੀ ਮਤਲਬ ਪਾਣੀਪਤ ਦਾ ਪਿੰਡ ਹੈ ਕੋਈ ਬਿਆਨਾ ਲੱਖੂ, ਬੁਆਨਾ ਲੱਖੂ, ਬੁਆਨਾ ਲੱਖੂ ਗ੍ਰਾਮ ਹੈ ਕੋਈ, ਉੱਥੇ ਦਾ ਮਤਲਬ ਤਿੰਨ ਸਾਲ ਪਹਿਲਾਂ ਕੋਈ ਸਰਪੰਚੀ ਦੀ ਇਲੈਕਸ਼ਨ ਹੋਈ ਉੱਥੇ।
ਠੀਕ ਹੈ ਜੀ। ਹਾਂਜੀ।
ਉਹ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਮਤਲਬ ਜਿਹੜਾ ਬੰਦਾ ਹਾਰ ਗਿਆ ਸੀ ਸਰਪੰਚੀ, ਉਹਨੇ ਮਤਲਬ ਅਪੀਲ ਕੀਤੀ, ਉਹਦੀ ਅਪੀਲ ਡਿਸਮਿਸ ਕਰਤੀ। ਫਿਰ ਉਹ ਸੁਪਰੀਮ ਕੋਰਟ ਚਲਿਆ ਗਿਆ ਵੀ ਜੀ ਮੈਨੂੰ ਇਹਦੇ ਤੇ ਵੀ ਜਿਹੜਾ ਟ੍ਰਿਬਿਊਨਲ ਨੇ ਮੇਰੇ ਖਿਲਾਫ ਫੈਸਲਾ ਦਿੱਤਾ ਵੀ ਇਹ ਇਲੈਕਸ਼ਨ ਦੁਬਾਰਾ ਨਹੀਂ ਹੋ ਸਕਦੀ, ਇਹ ਹੀ ਵੈਧ ਮੰਨੀ ਜਾਊ।
ਹੂੰ
ਸੁਪਰੀਮ ਕੋਰਟ ਕਹਿੰਦੇ ਆਪਾਂ ਕੋਈ ਗੱਲ ਨਹੀਂ, ਆਪਾਂ ਜਿਹੜਾ ਉਹ ਇਲੈਕਸ਼ਨ ਹੋਈ ਆ ਉਹੀ ਰਿਕਾਰਡ ਮੰਗਾ ਲੈਂਦੇ ਹਾਂ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਜੀ ਮਸ਼ੀਨਾਂ ਲੈ ਕੇ ਪੇਸ਼ ਹੋਵੋ।
ਹੂੰ
ਉਹ ਜੀ ਮਸ਼ੀਨਾਂ ਲੈ ਕੇ ਰਜਿਸਟਰਾਰ ਜਦੋਂ ਸੁਪਰੀਮ ਕੋਰਟ ਦੇ ਵਿੱਚ ਆਇਆ ਉਹ ਮਸ਼ੀਨਾਂ ਦੇ ਵਿੱਚ ਜਦੋਂ ਕਾਊਂਟਿੰਗ ਕੀਤੀ ਗਈ, ਜਿਹੜਾ ਤਾਂ ਬੰਦਾ ਜਿੱਤਿਆ ਹੋਇਆ ਸੀਗਾ ਸਰਪੰਚੀ, ਉਹਨੂੰ ਤਾਂ ਵੋਟਾਂ ਪਈਆਂ ਸੀ ਇੱਕ ਹਜ਼ਾਰ,
ਅੱਛਾ।
ਤੇ ਜਿਹੜਾ ਬੰਦਾ ਸਰਪੰਚੀ ਹਾਰਿਆ ਸੀ ਉਹਨੂੰ ਵੋਟਾਂ ਪਈਆਂ ਸੀ ਇੱਕ ਹਜ਼ਾਰ ਇਕਵੰਜਾ।
ਠੀਕ ਹੈ, ਇਕਵੰਜਾ ਦਾ ਫਰਕ ਹੈ।
ਮਤਲਬ ਹਾਰਿਆ ਹੋਇਆ ਬੰਦਾ ਜਿੱਤ ਗਿਆ, ਮਤਲਬ ਮਸ਼ੀਨਾਂ ਦੇ ਵਿੱਚ ਵੀ ਹੇਰਾਫੇਰੀ ਸਾਬਤ ਹੋ ਗਈ।
ਜਿੱਤ ਗਿਆ। ਹੂੰ ਹੂੰ ਹੂੰ
ਤੇ ਸੁਪਰੀਮ ਕੋਰਟ ਨੇ ਫਿਰ ਉਹਨਾਂ ਨੂੰ ਉਹਨੂੰ ਡਿਕਲੇਅਰ ਕਰਤਾ ਕਿ ਜੀ ਇਹ ਬੰਦਾ ਇਲੈਕਸ਼ਨ ਜਿੱਤਿਆ ਹੋਇਆ। ਉਸ ਤੋਂ ਬਾਅਦ ਫਿਰ ਇੱਕ ਜਿਹੜੀ ਐਸ ਆਈ ਆਰ ਮੁੱਦੇ ਤੇ ਇੱਕ ਜਿਹੜੀ ਕੋਈ ਕਿਸੇ ਨੇ ਲਾਈ ਹੋਈ ਸੀਗੀ ਤੇ ਉਹਦੇ ਉਹਦਾ ਫਿਰ ਆਪਣਾ ਬਹਿਸ ਚੱਲਦੀ ਸੀ, ਤਾਂ ਇੱਕ ਆਪਣੇ ਜੋਗਿੰਦਰ ਯਾਦਵ ਨੇ, ਮਤਲਬ ਬਹੁਤ ਨਾਮੀ ਬੰਦੇ ਨੇ, ਉਹ ਵੀ ਕੋਰਟ ਦੇ ਵਿੱਚ ਬੈਠੇ ਸੀ।
ਹੂੰ
ਉਹ ਜਦੋਂ ਬਹਿਸ ਚੱਲਦੀ ਸੀ ਤਾਂ ਉਹ ਖੜੇ ਹੋ ਕੇ ਉਹਨਾਂ ਨੇ ਜੱਜ ਸਾਹਿਬ ਨੂੰ ਕਿਹਾ ਵੀ ਜੱਜ ਸਾਹਿਬ, ਮੈਂ ਵੀ ਕੁਝ ਕਹਿਣਾ ਚਾਹੁੰਦਾ। ਜੱਜ ਸਾਹਿਬ ਕਹਿੰਦੇ ਹਾਂਜੀ ਜ਼ਰੂਰ ਕਹੋ।
ਹੂੰ
ਉਹਨਾਂ ਨੇ ਕੋਈ ਵਕੀਲ ਨਹੀਂ, ਆਪ ਹੀ ਉਹਨਾਂ ਨੇ ਸਾਰਾ ਕੁਝ ਕਿਹਾ। ਉਹ ਕਹਿੰਦੇ ਜੀ ਵੀ ਜੋ ਮਤਲਬ ਆ ਮੇਰੇ ਨਾਲ ਦੋ ਬੰਦੇ ਬੈਠੇ ਆ, ਇੱਕ ਮਾਤਾ ਸੀ, ਇੱਕ ਬਜ਼ੁਰਗ ਸੀ, ਵੀ ਇਹਨਾਂ ਨੂੰ ਜਿਹੜੀ VOTING list ਦੇ ਵਿੱਚੋਂ ਨਾਂ ਕੱਟਿਆ ਗਿਆ ਵੀ ਇਹ ਮਰੇ ਹੋਏ ਨੇ,
ਹੂੰ ਹੂੰ
ਤੇ ਆਹ ਬੰਦੇ ਜਿਉਂਦੇ ਜਾਗਦੇ ਮੇਰੇ ਕੋਲੇ ਬੈਠੇ ਨੇ।
ਨਾਲ ਸਬੂਤ ਵੀ ਲਿਆ।
ਜੱਜ ਸਾਹਿਬ ਬੜੇ ਹੈਰਾਨ ਹੋਏ ਵੀ ਆਹ ਕੀ ਹੋ ਰਿਹਾ।
ਹੂੰ
ਤੇ ਤੇ ਇਹ ਕੀ ਹੋਇਆ ਸੀ, ਪਿਛਲੀ ਤਰੀਕ ਤੇ ਜੱਜ ਸਾਹਿਬ ਨੇ ਕਿਹਾ ਸੀਗਾ ਜੀ ਤੁਸੀਂ ਸਾਨੂੰ ਪੰਦਰਾਂ ਬੰਦੇ ਪੇਸ਼ ਕਰ ਦਿਓ ਤੇ ਅਸੀਂ ਇਹਦੇ ਤੇ ਕੋਈ ਆਰਡਰ ਕਰ ਦਿਆਂਗੇ।
ਹੂੰ
ਤੇ ਉਹ ਹੋਰ ਵੀ ਬਿਹਾਰ ਤੋਂ ਬਹੁਤ ਬੰਦੇ ਆਏ ਹੋਏ ਸੀਗੇ, ਤੇ ਇਹ ਹੁਣ ਜੋਗਿੰਦਰ ਯਾਦਵ ਦੇ ਨਾਲ ਹੋਣ ਕਰਕੇ ਇਹਨਾਂ ਦਾ ਚਰਚਾ ਹੋਇਆ, ਪੇਪਰ ਦੇ ਵਿੱਚ ਵੀ ਇਹਨਾਂ ਦਾ ਦੋਨਾਂ ਦਾ ਨਾਮ ਆਇਆ ਤੇ ਖਬਰ ਵੀ ਲੱਗੀ।
ਹੂੰ
ਤੇ ਜਿਹੜੇ ਮਤਲਬ ਬਾਕੀ ਦੇ ਬੰਦੇ ਸੀ ਉਹ ਰਾਹੁਲ ਗਾਂਧੀ ਦੇ ਘਰੇ ਚਲੇ ਗਏ।
ਠੀਕ ਹੈ ਜੀ।
ਤੇ ਰਾਹੁਲ ਗਾਂਧੀ ਨੇ ਫਿਰ ਇੱਕ ਟਵੀਟ ਕੀਤਾ ਵੀ ਅੱਜ ਮੈਨੂੰ ਇਲੈਕਸ਼ਨ ਕਮਿਸ਼ਨ ਦੀ ਮਿਹਰਬਾਨੀ ਨਾਲ, ਨਾ ਜੀ ਨਾ, ਮਰੇ ਹੋਏ ਬੰਦਿਆਂ ਨਾਲ ਚਾਹ ਪੀਣ ਦਾ ਮੌਕਾ ਮਿਲਿਆ।
ਦੋ ਮਰੇ ਹੋਏ, ਮੌਕਾ ਮਿਲਿਆ।
ਮਤਲਬ ਉਹ ਪੰਦਰਾਂ ਸੋਲਾਂ ਬੰਦੇ ਸੀਗੇ, ਤੇ ਉਹ ਕਹਿੰਦੇ ਜੀ ਵੀ ਮੈਨੂੰ ਅੱਜ ਇਲੈਕਸ਼ਨ ਕਮਿਸ਼ਨ ਦੀ ਮਿਹਰਬਾਨੀ ਨਾਲ ਮਰੇ ਹੋਏ ਬੰਦਿਆਂ ਨਾਲ ਅੱਜ ਚਾਹ ਪੀਣ ਦਾ ਸੁਭਾਗ ਪ੍ਰਾਪਤ ਹੋਇਆ।
ਹੂੰ ਹਾਂ
ਉਹਨਾਂ ਨੇ ਆਪਦਾ ਟਵਿੱਟਰ ਦੇ ਉੱਪਰ ਪਾਤਾ ਤੇ ਇਹਦੇ ਤਾਂ ਬੜੀ ਬਹਿਸ ਛਿੜੀ, ਮਤਲਬ ਜਿਹੜਾ ਉਹ ਬਿਹਾਰ ਚ ਐਸ ਆਈ ਆਰ ਵੋਟ ਚੋਰੀ ਵਾਲਾ ਮਸਲਾ ਉਹਦੇ ਤੇ।
ਹੂੰ ਹੂੰ
ਫਿਰ ਸੁਪਰੀਮ ਕੋਰਟ ਨੇ ਇਲੈਕਸ਼ਨ ਕਮਿਸ਼ਨ ਨੂੰ ਫਟਕਾਰ ਲਾਈ। ਪਹਿਲਾਂ ਤਾਂ ਇਲੈਕਸ਼ਨ ਕਮਿਸ਼ਨ ਮੰਨ ਹੀ ਨਹੀਂ ਸੀ ਰਿਹਾ ਵੀ ਅਸੀਂ ਨਹੀਂ ਜੀ ਇਹ ਕਰ ਸਕਦੇ। ਇਲੈਕਸ਼ਨ ਕਮਿਸ਼ਨ ਨੇ ਕਿਹਾ ਜੀ ਤੁਸੀਂ ਜਿੰਨੀਆਂ ਵੋਟਾਂ ਕੱਟੀਆਂ ਨੇ ਪੈਂਹਠ ਹਜ਼ਾਰ, ਉਹਨਾਂ ਦਾ ਵੇਰਵਾ ਆਪਦੀ ਵੈਬਸਾਈਟ ਤੇ ਪਾਓ ਤੇ ਕਾਰਨ ਦੱਸੋ ਵੀ ਇਹ ਨਾਂ ਕਿਉਂ ਕੱਟੇ ਗਏ ਨੇ, ਐਪਿਕ ਨੰਬਰ ਪਾ ਕੇ, ਤਾਂ ਕਿ ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਆਪਦਾ ਐਪਿਕ ਨੰਬਰ ਪਾ ਕੇ ਆਪਦੀ ਅੱਗੇ ਅਪੀਲ ਕਰ ਸਕੇ।
ਹੂੰ ਹੂੰ ਨੰਬਰ ਪਾ
ਨੰਬਰ ਦੋ, ਪਹਿਲਾਂ ਇਲੈਕਸ਼ਨ ਕਮਿਸ਼ਨ ਕਹਿੰਦਾ ਸੀਗਾ ਜੀ ਅਸੀਂ ਮਤਲਬ ਆਧਾਰ ਕਾਰਡ ਨੂੰ ਨਹੀਂ ਮੰਨਦੇ।
ਹੂੰ
ਉਹਨਾਂ ਨੇ ਇਹੋ ਜਿਹੇ ਜਿਹੇ ਫਾਰਮ ਕਹਿਤੇ ਸੀ, ਇਹ ਲਿਆਓ ਉਹ ਲਿਆਓ, ਬਰਥ ਸਰਟੀਫਿਕੇਟ, ਮਾਂ ਪਿਓ ਦਾ ਬਰਥ ਸਰਟੀਫਿਕੇਟ।
ਹੂੰ
ਉਹ ਹੁਣ ਸੁਪਰੀਮ ਕੋਰਟ ਨੇ ਉਹਨੂੰ ਮਤਲਬ ਜਿਹੜਾ ਆਧਾਰ ਕਾਰਡ ਆ ਉਹਨੂੰ ਵੀ ਕਹਿਤਾ ਵੀ ਇਹ ਮੰਨਿਆ ਜਾਊਗਾ।
ਹੂੰ
ਮਤਲਬ ਇਲੈਕਸ਼ਨ ਕਮਿਸ਼ਨ ਨੇ ਆਪਦੇ ਇੰਟਰਮ ਆਰਡਰ ਦੇ ਵਿੱਚ ਚੰਗੀ ਤਕੜੀ ਇਲੈਕਸ਼ਨ ਕਮਿਸ਼ਨ ਨੂੰ ਫਟਕਾਰ ਲਾਈ ਆ ਤੇ ਉਹਦੀ ਹੁਣ ਅਗਲੀ ਤਰੀਕ ਆ ਜਿਹੜੀ ਉਹ ਬਾਈ ਅਗਸਤ ਪਈ ਹੋਈ ਆ।
ਹੂੰ
ਹੁਣ ਬਾਈ ਅਗਸਤ ਨੂੰ ਦੇਖੋ ਕੀ ਹੁੰਦਾ। ਇਲੈਕਸ਼ਨ ਕਮਿਸ਼ਨ ਜਿਹੜਾ ਕਿ ਬਹੁਤ ਮਤਲਬ ਆਪਦੇ ਆਪ ਨੂੰ ਬਣਿਆ ਹੋਇਆ ਸੀਗਾ ਜੀ, ਉਹ ਸੁਪਰੀਮ ਕੋਰਟ ਨੂੰ ਵੀ ਨਹੀਂ ਸੀ ਮੰਨ ਰਿਹਾ ਵੀ ਮੈਂ ਨਹੀਂ ਮੰਨਣਾ ਜੀ ਤੁਸੀਂ ਜੋ ਕੋਈ ਆਰਡਰ ਕੀਤੇ ਨੇ।
ਹੂੰ
ਮਤਲਬ ਕੱਲ੍ਹ ਸੁਪਰੀਮ ਕੋਰਟ ਨੇ ਦੱਸਤਾ ਵੀ ਇਹ ਭਾਈ ਤੇਰੀ ਇਹ ਜਿਹੜਾ ਨਾ ਚੱਲਣੀ ਨਹੀਂ ਹੈਗੀ ਜਿੱਦ, ਜੋ ਹੈਗਾ ਉਹ ਸਾਡੇ ਹਿਸਾਬ ਨਾਲ ਤੁਹਾਨੂੰ ਚੱਲਣਾ ਪਊਗਾ। ਜਿਹੜਾ ਆਧਾਰ ਕਾਰਡ ਆ ਉਹ ਜੇ ਕੋਈ ਲਾ ਕੇ ਆਪਦਾ ਵੋਟ ਬਣਵਾਉਣੀ ਚਾਹੁੰਦਾ ਤਾਂ ਉਹਦੀ ਵੋਟ ਬਣੂਗੀ, ਉਹਦੀ ਤਸਦੀਕ ਹੋਊਗੀ।
ਹੂੰ
ਮਤਲਬ ਹੁਣ ਬਾਈ ਤਰੀਕ ਪਈ ਆ ਜੀ, ਦੇਖੋ ਹੁਣ ਬਾਈ ਤਰੀਕ ਨੂੰ ਕੀ ਕਹਿੰਦੇ, ਕੀ ਹੋਣ ਜਾ ਰਿਹਾ। ਤੇ ਇੱਕ ਜਦੋਂ ਇਹਦੇ ਤੇ ਸਾਰੇ ਤੇ ਰਾਹੁਲ ਗਾਂਧੀ ਨੇ ਰੌਲਾ ਪਾਇਆ ਸੀ ਨਾ,
ਹੂੰ
ਈਸੀ ਨੇ ਰਾਹੁਲ ਗਾਂਧੀ ਨੂੰ ਨੋਟਿਸ ਜਾਰੀ ਕਰਤਾ ਸੀਗਾ ਵੀ ਤੁਸੀਂ ਐਫੀਡੇਵਿਟ ਦਿਓ ਜੀ ਸਾਈਨ ਕਰਕੇ ਹਾਂ।
ਠੀਕ ਹੈ ਜੀ, ਕਮਿਸ਼ਨਰ ਨੂੰ।
ਤੇ ਅਗਲੇ ਦਿਨ ਹੀ ਅਨੁਰਾਗ ਠਾਕੁਰ ਨੇ ਵੀ ਸੇਮ ਮਤਲਬ ਪ੍ਰੈਸ ਕਾਨਫਰੰਸ ਕੀਤੀ, ਸੇਮ ਜੋ ਰਾਹੁਲ ਗਾਂਧੀ ਨੇ ਕੀਤੀ।
ਹੂੰ
ਅੱਜ ਮਤਲਬ ਅੜਤਾਲੀ ਘੰਟੇ ਹੋ ਗਏ, ਇਲੈਕਸ਼ਨ ਕਮਿਸ਼ਨ ਨੂੰ ਅਨੁਰਾਗ ਠਾਕੁਰ ਦੀ ਨਹੀਂ ਦਿਖੀ ਹੈਗੀ,
ਹੂੰ
ਰਾਹੁਲ ਗਾਂਧੀ ਦੀ ਦਿਖ ਗਈ।
ਹੂੰ
ਰਾਹੁਲ ਗਾਂਧੀ ਨੂੰ ਨੋਟਿਸ ਜਾਰੀ ਕਰਤਾ, ਅਨੁਰਾਗ ਠਾਕੁਰ ਨੂੰ ਹਾਲੇ ਨਹੀਂ ਕੀਤਾ। ਇੱਕ ਤੀਜੀ ਗੱਲ ਆਪਾਂ ਕੱਲ੍ਹ ਕੀਤੀ ਸੀਗੀ, ਇੱਕ ਬੜੀ ਪ੍ਰਸਟੀਜੀਅਸ ਇਲੈਕਸ਼ਨ ਹੋਈ ਹੈ, ਮਤਲਬ ਜਿਹੜੀ ਆਹ ਜਿਹੜੇ ਸੰਸਦ ਨੇ ਉਹਨਾਂ ਦੀ,
ਹਾਂ ਬਿਲਕੁਲ।
ਤੇ ਉਹਦੇ ਵਿੱਚ ਮੋਦੀ ਜੀ ਨੇ, ਅਮਿਤ ਸ਼ਾਹ ਨੇ ਆਪਦਾ ਬੰਦਾ ਖੜਾ ਕੀਤਾ ਸੀਗਾ, ਰਜੀਵ ਪ੍ਰਤਾਪ ਰੂਡੀ ਸੀਗਾ, ਉਹਦੇ ਖਿਲਾਫ ਸਾਰੀਆਂ ਪਾਰਟੀਆਂ ਨੇ ਰਲ ਕੇ ਜੀ ਜਿਹੜਾ ਹੁਣ ਅਮਿਤ ਸ਼ਾਹ ਨੇ ਖੜਾ ਕੀਤਾ, ਮੋਦੀ ਦਾ ਵੀ ਆਸ਼ੀਰਵਾਦ ਹੋਊਗਾ।
ਹੂੰ ਬਿਲਕੁਲ।
ਉਹ ਉੱਥੇ ਹੁਣ ਸਮ੍ਰਿਤੀ ਇਰਾਨੀ ਵੀ ਤੁਰੀ ਫਿਰਦੀ ਸੀਗੀ, ਅਮਿਤ ਸ਼ਾਹ ਵੀ ਤੁਰਿਆ ਫਿਰਦਾ ਸੀ, ਪਰ ਦੂਜੇ ਪਾਸੇ ਉਹ ਜਿਹੜਾ ਬੰਦਾ ਸੀ ਰਜੀਵ ਪ੍ਰਤਾਪ ਰੂਡੀ, ਉਹ ਵੀ ਬੀਜੇਪੀ ਦਾ ਹੀ ਐਮਪੀ ਹੈ, ਪਰ ਸੋਨੀਆ ਗਾਂਧੀ, ਰਾਹੁਲ ਗਾਂਧੀ, ਅਖਿਲੇਸ਼ ਯਾਦਵ ਤੇ ਆਪਣਾ ਤੇਲਗੂ ਦੇਸ਼ਮ ਵਾਲੇ ਆਪਣਾ ਨਾਇਡੂ ਸਾਹਿਬ, ਉਹ ਸਾਰੇ ਉੱਧਰ ਹੋ ਗਏ।
ਹੂੰ ਹੂੰ ਹੂੰ
ਮਤਲਬ ਕਹਿਣ ਦਾ ਜੀ ਅਮਿਤ ਸ਼ਾਹ ਦਾ ਬੰਦਾ ਹਰਾਤਾ ਉੱਥੇ, ਕਿਉਂਕਿ ਇਲੈਕਸ਼ਨ ਜਿਹੜੀ ਹੋਈ ਆ ਉਹ VOTING ਨਾਲ ਹੋਈ ਆ, ਪਰਚੀ ਨਾਲ।
ਹੂੰ
ਫਿਰ ਜਿੱਥੇ ਪਰਚੀ ਨਾਲ ਵੋਟ ਹੋਈ ਆ ਉੱਥੇ ਤਾਂ ਮਤਲਬ ਜਿਹੜਾ ਹਿੰਦੁਸਤਾਨ ਦਾ ਚਨਕਿਆ ਕਹਿੰਦਾ ਕਿਹਾ ਜਾਂਦਾ, ਮੋਦੀ ਇਹ ਜੋੜੀ ਹੈ ਜਿਹੜੀ ਹਮ ਦੋ ਹਮਾਰੇ ਦੋ ਵਾਲੀ, ਉਹ ਤਾਂ ਫਿਰ ਹਾਰ ਗਈ ਨਾ।
ਉੱਥੇ ਚੱਲਣੀ ਨਹੀਂ। ਹੂੰ
ਇਹ ਤਾਂ ਨਹੀਂ ਮਤਲਬ ਵੋਟ ਪਰਚੀ ਨਾਲ ਵੋਟ ਕਰਾਉਣੀ ਚਾਹੁੰਦੇ। ਇਹ ਗੋਰਖ ਧੰਦਾ ਸਾਰਾ ਇਹ ਹੈ,
ਹੂੰ ਮਨਾਂ 'ਚ ਡਰ ਹੈ ਇਹਨਾਂ ਦੇ, ਹੂੰ ਕਿਉਂਕਿ ਖਾਸੀ ਸਟੇਟਾਂ 'ਚੋਂ ਤਾਂ ਇਹਨਾਂ ਨੂੰ ਸਾਫ਼ ਹੀ ਨਾ ਕਰ ਦਿੱਤੀ ਗਈ ਆ।
ਇਹਨਾਂ ਦੇ ਡਰ ਆ ਇਹਨਾਂ ਦੇ। ਮੈਂ ਕਿਹਾ ਜੀ ਦੇਖੋ, ਜੇ ਅੱਜ ਇਲੈਕਸ਼ਨ ਹੋ ਜਾਵੇ ਵੋਟ ਪਰਚੀ ਨਾਲ,
ਹੂੰ ਸ਼ਾਇਦ ਗੁਜਰਾਤ 'ਚ ਵੀ ਨਹੀਂ ਜਿੱਤ ਸਕਦੇ ਇਹ।
ਮਤਲਬ ਇਹ ਕਿਤੇ ਵੀ ਨਹੀਂ ਜਿੱਤ ਸਕਦੇ। ਇੱਕ ਹੁਣ ਪਿੱਛੇ ਜੇ ਜਦੋਂ ਇਲੈਕਸ਼ਨ ਹੋਈ ਆਪਣੀ ਐਮਪੀ ਦੀ, ਤੁਹਾਨੂੰ ਯਾਦ ਹੋਣਾ ਮੋਦੀ ਦਾ ਇਲੈਕਸ਼ਨ ਇੱਕ ਵਜੇ ਪੌਣੇ ਇੱਕ ਵਜੇ ਮੋਦੀ ਦਾ ਰਿਜ਼ਲਟ ਆਉਣ ਲੱਗ ਗਿਆ ਸੀ ਵੀ ਮੋਦੀ ਜੀ ਪਿੱਛੇ ਨੇ।
ਹੂੰ ਹੂੰ।
ਉਸ ਤੋਂ ਬਾਅਦ ਰਿਜ਼ਲਟ ਰੋਕਤਾ, ਟੀਵੀ ਦੇ ਉੱਪਰ ਕੁਝ ਨਹੀਂ ਸੀ ਦਿਖਾ ਰਹੇ ਵਾਰਾਣਸੀ ਦਾ ਵੀ ਉੱਥੇ ਦੇ ਇਲੈਕਸ਼ਨ ਦੀ ਕੀ ਸਥਿਤੀ ਹੈ, ਕੀ ਸਟੇਟਸ ਹੈ, ਕੁਝ ਨਹੀਂ ਦਿਖਾਇਆ।
ਕੀ ਸਟੇਟਸ ਆ। ਹੂੰ।
ਸ਼ਾਮ ਨੂੰ ਚਾਰ ਵਜੇ ਮੋਦੀ ਨੂੰ ਇੱਕ ਲੱਖ ਵੋਟਾਂ, ਮਤਲਬ ਹਾਰਦਾ ਹਾਰਦਾ ਹੀ ਉਹ ਜਿੱਤਿਆ। ਉਹ ਹੁਣ ਪਤਾ ਨਹੀਂ ਕਿੱਦਾਂ ਜਿੱਤਿਆ। ਉਹ ਜਿਹੜੀ ਪਾਣੀਪਤ ਵਾਲੀ ਜੋ ਕੰਮ ਹੋਇਆ, ਜੇ ਇੱਕ ਬਹੁਤ ਛੋਟੇ ਲੈਵਲ ਤੇ, ਮਤਲਬ ਇੱਕ ਸਰਪੰਚੀ 'ਚ ਇਹ ਕੰਮ ਹੋ ਸਕਦਾ ਵੀ ਜੇ ਇੱਕ ਹਜ਼ਾਰ ਵੋਟਾਂ ਨੂੰ ਇੱਕ ਹਜ਼ਾਰ ਇਕਵੰਜਾ ਗਿਣੀਆਂ ਜਾ ਸਕਦੀਆਂ ਨੇ, ਇਹ ਤਾਂ ਫਿਰ ਮੋਦੀ ਸੀਗਾ ਜਿਹਨੇ ਸਾਰਾ ਮੁਲਕ ਚਲਾਉਣਾ, ਉਹ ਉਹ ਉਹਦੀਆਂ ਮਸ਼ੀਨਾਂ 'ਚ ਕਿਉਂ ਨਹੀਂ ਹੋਇਆ ਹੋਊਗਾ?
ਹੂੰ। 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 ਹੂੰ।
ਇੱਕ ਸੌ ਦਸ ਪਰਸੈਂਟ ਹੋਇਆ ਹੋਊਗਾ। ਇਹ ਕੰਮ ਹੀ ਹੋਇਆ, ਕਿਉਂਕਿ ਮੈਨੂੰ ਯਾਦ ਆ ਪੌਣੇ ਇੱਕ ਵਜੇ ਤੋਂ ਬਾਅਦ ਕੋਈ ਰਿਜ਼ਲਟ ਉਹਦਾ ਕੋਈ ਦਿਖਾ ਨਹੀਂ ਸੀ ਰਿਹਾ ਅਪਡੇਟ ਵੀ ਮੋਦੀ ਜੀ ਅੱਗੇ ਆ ਕਿ ਪਿੱਛੇ ਆ, ਕਿੰਨੀਆਂ ਵੋਟਾਂ ਨਾਲ ਅੱਗੇ ਚੱਲ ਰਿਹਾ, ਕਿੰਨੀਆਂ ਵੋਟਾਂ ਨਾਲ ਪਿੱਛੇ ਚੱਲ ਰਿਹਾ। ਉਹ ਸ਼ਾਮ ਨੂੰ ਮਤਲਬ ਸਾਢੇ ਚਾਰ ਪੌਣੇ ਪੰਜ ਵਜੇ ਉਹਨਾਂ ਨੂੰ ਡਿਕਲੇਅਰ ਹੀ ਕੀਤਾ ਜੀ ਮੋਦੀ ਜੀ ਇੱਕ ਲੱਖ ਵੋਟਾਂ ਨਾਲ ਜਿੱਤੇ।
ਹੂੰ।
ਉੱਥੇ ਵੀ ਮੈਨੂੰ ਲੱਗਦਾ ਇਹੀ ਕੰਮ ਹੋਇਆ।
ਹੂੰ। ਸੁਣਨ 'ਚ ਇਹ ਵੀ ਆਉਂਦਾ, ਕਹਿ ਦਿੰਦੇ ਆ ਕਿ ਜੇ ਅਸੀਂ ਘਪਲਾ ਕਰਦੇ ਆ ਈਵੀਐਮ ਮਸ਼ੀਨਾਂ 'ਚ, ਵੋਟਾਂ 'ਚ ਘਪਲਾ ਕਰਦੇ ਆ, ਤੇ ਫੇਰ ਸਾਡੀ ਓਪੋਜੀਸ਼ਨ ਕਿਵੇਂ ਆ? ਓਪੋਜੀਸ਼ਨ ਤਾਂ ਹੋਣੀ ਨਹੀਂ ਚਾਹੀਦੀ, ਪਰ ਇਹ ਇਹ ਕਰ ਨਹੀਂ ਸਕਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਹ ਇਹ ਇਹੀ ਤਾਂ ਸਾਰਾ ਕੰਮ ਹੈ।
ਹਾਂ।
ਦੇਖੋ, ਇਹਨਾਂ ਨੇ ਕੀਤਾ ਤਾਂ ਐਤਕੀ ਬਹੁਤ ਕੁਝ ਸੀਗਾ, ਪਰ ਕਈ ਥਾਵਾਂ ਤੇ ਕੀ ਹੈ, ਕੋਈ ਜਿਹੜੇ ਅਫਸਰ ਹੁੰਦੇ ਆ ਨਾ, ਉਹ ਇਮਾਨਦਾਰ ਹੁੰਦੇ ਨੇ, ਅਗਲੇ ਕਹਿੰਦੇ ਨਹੀਂ, ਅਸੀਂ ਗਲਤ ਕੰਮ ਹੋਣ ਨਹੀਂ ਦੇਣਾ।
ਨਹੀਂ ਚੱਲਣ ਦਿੰਦੇ। ਹੂੰ।
ਠੀਕ ਆ ਜੀ, ਸਾਰਾ ਕੁਝ ਮਤਲਬ ਜੋ ਆਪਾਂ ਸੋਚਦੇ ਹਾਂ ਉਸ ਹਿਸਾਬ ਨਾਲ ਨਹੀਂ ਨਾ ਹੁੰਦਾ, ਪਰ ਬਹੁਤ ਬਹੁਤ ਮਤਲਬ ਜ਼ਿਆਦਾ ਲੈਵਲ ਤੇ ਤਾਂ ਮਤਲਬ ਜਿਹੜੀ ਸਰਕਾਰ ਹੁੰਦੀ ਆ ਉਹ ਆਪਦੇ ਹਿਸਾਬ ਨਾਲ ਨਤੀਜੇ ਲੈ ਹੀ ਆਉਂਦੀ।
ਹੂੰ। ਹੂੰ। ਇਹਦਾ ਸੁਧਾਰ ਆਪਾਂ ਸਿਰਫ ਇਹੀ ਦੇਖ ਰਹੇ ਹਾਂ ਕਿ ਜੇ ਇਹਦੀਆਂ ਸਟੈਂਪਡ ਵੋਟਾਂ ਹੋ ਜਾਣ ਤਾਂ ਹੀ ਸੁਧਾਰ ਹੋ ਸਕਦਾ ਜੀ ਫਿਰ ਤਾਂ।
ਬਿਲਕੁਲ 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 ਬਿਲਕੁਲ, ਤਾਂ ਹੀ ਸੁਧਾਰ ਹੋ ਸਕਦਾ। ਹੁਣ ਦੇਖੋ, ਬਿਹਾਰ ਦੀ ਇਲੈਕਸ਼ਨ ਦੇ ਵਿੱਚ ਪੈਂਹਠ ਲੱਖ ਵੋਟਾਂ ਕੱਟਣ ਦਾ ਕੀ ਕਾਰਨ ਹੈ?
ਹੂੰ।
ਅੱਛਾ, ਇੱਕ ਹੋਰ ਦੇਖੋ, ਬਿਹਾਰ ਦੇ ਵਿੱਚ ਜਿਹੜਾ ਇਹਨਾਂ ਦਾ ਬੀਜੇਪੀ ਦਾ ਬਿਹਾਰ ਦਾ ਇੰਚਾਰਜ ਲਾਇਆ ਹੋਇਆ, ਉਹ ਗੁਜਰਾਤ ਦਾ, ਉਹਦੀ ਵੀ ਵੋਟ ਬਣੀ ਹੋਈ ਹੈ ਉੱਥੇ ਬਿਹਾਰ 'ਚ।
ਹੂੰ। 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 ਹੂੰ।
ਦੱਸੋ ਉਹਦੀ ਵੋਟ ਕਿੱਦਾਂ ਬਣ ਗਈ ਬਿਹਾਰ ਦੇ ਵਿੱਚ? ਇਹ ਇਸ ਵਾਰੀ ਬਣੀ ਹੈ ਕਿਉਂਕਿ ਐਮਪੀ ਦੀ ਇਲੈਕਸ਼ਨ 'ਚ ਤਾਂ ਉਹਨੇ ਗੁਜਰਾਤ 'ਚ ਵੋਟ ਪਾਈ ਸੀ ਉਸ ਬੰਦੇ ਨੇ, ਉਹਦੀ ਹੁਣ ਕਿਉਂ ਵੋਟ ਬਣ ਗਈ ਉੱਥੇ ਜੀ?
ਬਿਲਕੁਲ। ਇਹ ਤਾਂ ਜੀ ਬਹੁਤ ਗੱਲਾਂ ਨੇ।
ਇਹ ਮਤਲਬ ਹੁਣ ਦੇਖੋ ਸੁਪਰੀਮ ਕੋਰਟ ਨੇ ਬਾਈ ਅਗਸਤ ਨੂੰ ਕੀ ਆਉਂਦਾ ਆਰਡਰ, ਦੇਖਦੇ ਹਾਂ ਜੀ।
ਬਾਕੀ ਬਾਈ ਅਗਸਤ ਨੂੰ ਦੇਖਦੇ ਹਾਂ। ਤੇ ਫਿਰ ਅੱਜ ਦਾ ਸੈਸ਼ਨ ਕਰੀਏ ਜੀ ਵਾਈਂਡ ਅਪ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।